ਸਤਿ ਸ਼੍ਰੀ ਅਕਾਲ। ਅੱਜ ਮੈਂ ਬਣਾਏ ਆ ਬਹੁਤ ਹੀ ਜਲਦੀ ਤੇ ਸਸਤੇ ਬਣਨ ਵਾਲੇ ਲੱਡੂ, ਜੋ ਕਿ ਬਹੁਤ ਹੀ ਟੇਸਟੀ ਬਣਦੇ ਆ। ਮੇਰੇ ਬੇਟੇ ਦੀ ਡਿਮਾਂਡ ਸੀਗੀ ਕਿ ਲੱਡੂ ਬਣਾਵਾਂ, ਕਿਉਂਕਿ ਅੱਗੇ ਵੀ ਮੈਂ ਦੋ ਵਾਰ ਇਹ ਲੱਡੂ ਬਣਾ ਚੁੱਕੀ ਆ। ਸੋ ਸਭ ਤੋਂ ਪਹਿਲਾਂ ਲੱਡੂ ਬਣਾਉਣ ਵਾਸਤੇ ਮੈਂ ਲਿਆ ਆ ਮਿਕਸੀ ਦਾ ਜਾਰ। ਇਹਦੇ ਵਿੱਚ ਜਿਹੜਾ ਆ ਇੱਕ ਕੌਲੀ ਸੂਜੀ ਜਿਹੜੀ ਆ, ਉਹਨੂੰ ਮੈਂ ਪਹਿਲਾਂ ਪੀਸ ਲਵਾਂਗੀ। ਜੇ ਬਰੀਕ ਸੂਜੀ ਆ ਤਾਂ ਉਹਨੂੰ ਪੀਸਣ ਦੀ ਲੋੜ ਨਹੀਂ ਪੈਂਦੀ, ਬਟ ਮੇਰੇ ਕੋਲ ਜਿਹੜੀ ਸੀਗੀ ਉਹ ਮੋਟੀ ਸੂਜੀ ਸੀ, ਇਸ ਕਰਕੇ ਮੈਂ ਉਹਨੂੰ ਮਿਕਸੀ ਵਿੱਚ ਪਾ ਕੇ ਜਿਹੜਾ ਆ ਉਹ ਦਰਦਰਾ ਜਿਹਾ ਪੀਸ ਲਿਆ। ਇਹਨੂੰ ਬਿਲਕੁਲ ਪਾਊਡਰ ਨਹੀਂ ਬਣਾਉਣਾ, ਬਸ ਇਸ ਨੂੰ ਜਿਹੜਾ ਆ ਥੋੜ੍ਹਾ ਬਰੀਕ ਕਰਨਾ ਆ। ਸੋ ਸੂਜੀ ਨੂੰ ਬਰੀਕ ਕਰਨ ਤੋਂ ਬਾਅਦ ਇਹਨੂੰ ਮੈਂ ਇੱਕ ਪੋਣੀ ਵਿੱਚ ਪਾ ਕੇ ਜਾਂ ਛਾਨਣੀ ਵਿੱਚ ਪਾ ਕੇ ਛਾਣ ਲਿਆ ਆ। ਇਹਦੇ ਵਿੱਚ ਨਾ ਜਦੋਂ ਮੈਂ ਇਹਨੂੰ ਛਾਨਿਆ ਸੀ ਨਾ, ਛਾਨਣ ਤੋਂ ਬਾਅਦ ਜਿਹੜੀ ਫਿਰ ਵੀ ਸੂਜੀ ਥੋੜ੍ਹੀ ਮੋਟੀ ਰਹਿ ਗਈ ਸੀ ਨਾ, ਉਹਨੂੰ ਮੈਂ ਫਿਰ ਮਿਕਸੀ ਵਿੱਚ ਪਾ ਕੇ ਛਾਣ ਲਿਆ ਸੀਗਾ। ਸੂਜੀ ਨੂੰ ਛਾਣ ਕੇ ਮੈਂ ਇੱਕ ਥਾਲੀ ਵਿੱਚ ਕੱਢ ਲਿਆ ਆ ਤੇ ਹੁਣ ਜਿਹੜਾ ਆ ਉਹ ਮੈਂ ਫਿਰ ਉਸੇ ਮਿਕਸੀ ਦੇ ਵਿੱਚ ਜਿਹੜਾ ਇੱਕ ਕੌਲੀ ਖੰਡ ਦੀ ਪਾ ਦਿੱਤੀ ਆ ਤੇ ਇਹਨੂੰ ਵੀ ਪੀਸ ਲਿਆ ਆ ਤੇ ਇਹਦਾ ਬਣਾ ਲਿਆ ਆ ਪਾਊਡਰ। ਤੇ ਪਾਊਡਰ ਨੂੰ ਜਿਹੜਾ ਆ ਮੈਂ ਫਿਰ ਇੱਕ ਕੌਲੀ ਵਿੱਚ ਪਾ ਕੇ ਨਾਪ ਲਿਆ ਆ, ਕਿਉਂਕਿ ਸਾਬਤ ਖੰਡ ਤੇ ਪਾਊਡਰ ਜਿਹੜੀ ਚੀਨੀ ਹੁੰਦੀ ਆ, ਮਤਲਬ ਕਿ ਸਾਬਤ ਖੰਡ ਤੇ ਪਾਊਡਰ ਖੰਡ ਜਿਹੜੀ ਹੁੰਦੀ ਆ ਨਾ, ਇਹਦੇ ਨਾਪ ਤੋਲ ਵਿੱਚ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ ਆ। ਸੋ ਇੱਕ ਕੌਲੀ ਸੂਜੀ, ਇੱਕ ਕੌਲੀ ਖੰਡ, ਦੋ ਕੌਲੀਆਂ ਦੁੱਧ ਤੇ 1/4 ਕੱਪ ਜਿਹੜਾ ਉਹ ਨਾਰੀਅਲ ਦਾ ਬੁਰਾਦਾ ਆ। ਤੇ ਇਹਦੇ ਵਿੱਚ ਅਸੀਂ ਜਿਹੜਾ ਆ ਨਾਰੀਅਲ ਦੇ ਬੁਰਾਦੇ ਦੀ ਜਗ੍ਹਾ ਦੇ ਉੱਤੇ ਸੁੱਕੇ ਨਾਰੀਅਲ ਨੂੰ ਕੱਦੂਕਸ ਕਰਕੇ ਉਹ ਵੀ ਪਾ ਸਕਦੇ ਹਾਂ। ਸੋ ਗੈਸ ਦੇ ਉੱਤੇ ਰੱਖ ਦਿੱਤੀ ਆ ਕੜਾਹੀ ਤੇ ਗੈਸ ਦਾ ਜਿਹੜਾ ਸੇਕ ਆ ਉਹ ਲੋ ਟੂ ਮੀਡੀਅਮ ਰੱਖਿਆ ਆ। ਤੇ ਇਹਦੇ ਵਿੱਚ ਹੁਣ ਮੈਂ ਪਾ ਦਿੱਤੇ ਆ 4 ਤੋਂ 5 ਚਮਚ ਦੇਸੀ ਘਿਓ ਦੇ। ਘਿਓ ਨੂੰ ਪਹਿਲਾਂ ਜਿਹੜਾ ਆ ਉਹ ਚੰਗੀ ਤਰ੍ਹਾਂ ਗਰਮ ਕਰ ਲਿਆ ਆ, ਫਿਰ ਮੈਂ ਇਹਦੇ ਵਿੱਚ ਪਾ ਦਿੱਤੀ ਆ ਪੀਸੀ ਹੋਈ ਸੂਜੀ। ਹੁਣ ਮੈਂ ਇਹਨੂੰ ਜਿਹੜੀ ਸੂਜੀ ਆ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ ਆ। ਤੇ ਇਹ ਜਦੋਂ ਵੀ ਅਸੀਂ ਸੂਜੀ ਨੂੰ ਭੁੰਨਣਾ ਆ ਨਾ, ਹਮੇਸ਼ਾ ਲੋ ਟੂ ਮੀਡੀਅਮ ਹੀਟ ਤੇ ਹੀ ਭੁੰਨਣਾ ਆ। ਬਾਕੀ ਜਿਹੜਾ ਵੀ ਅਸੀਂ ਬਰਤਨ ਯੂਜ਼ ਕਰ ਰਹੇ ਆ ਨਾ, ਉਹਦੇ ਬੇਸ ਦੇ ਉੱਤੇ ਵੀ ਜਿਹੜਾ ਸੇਕ ਆ ਉਹ ਡਿਪੈਂਡ ਕਰਦਾ ਆ। ਤੇ ਜਦੋਂ ਇਹਦੇ ਵਿੱਚੋਂ ਹਲਕੀ ਜਿਹੀ ਸਮੈਲ ਆਉਣੀ ਸ਼ੁਰੂ ਹੋ ਗਈ, ਮਤਲਬ ਕਿ ਇਹਦਾ ਸੂਜੀ ਦਾ ਕੱਚਾਪਨ ਖਤਮ ਹੋ ਗਿਆ, ਉਦੋਂ ਮੈਂ ਇਹਦੇ ਵਿੱਚ ਪਾ ਦਿੱਤਾ ਆ ਨਾਰੀਅਲ ਦਾ ਬੁਰਾਦਾ। ਤੇ ਨਾਰੀਅਲ ਦੇ ਬੁਰਾਦੇ ਨੂੰ ਵੀ ਹੁਣ ਜਿਹੜਾ ਆ ਉਹ ਸੂਜੀ ਦੇ ਨਾਲ ਭੁੰਨ ਲੈਣਾ ਆ। ਜਦੋਂ ਸੂਜੀ ਦਾ ਕਲਰ ਜਿਹੜਾ ਆ ਉਹ ਹਲਕਾ ਜਿਹਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਨਾ, ਉਦੋਂ ਮੈਂ ਇਹਦੇ ਵਿੱਚ ਪਾ ਦਿੱਤੀ ਆ ਪੀਸੀ ਹੋਈ ਖੰਡ। ਮੈਂ ਸਾਰੀ ਖੰਡ ਜਿਹੜੀ ਆ ਇਹਦੇ ਵਿੱਚ ਨਹੀਂ ਪਾਈ ਸੀਗੀ, 2 ਤੋਂ 3 ਚਮਚ ਮੈਂ ਰੱਖ ਲਏ ਆ। ਖੰਡ ਜਿਹੜੀ ਆ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਤੇ ਫਿਰ ਜਿਹੜਾ ਆ ਇਹਦੇ ਵਿੱਚ ਮੈਂ ਪਾ ਦਿੱਤਾ ਆ ਅੱਧਾ ਚਮਚ ਹਰੀ ਇਲਾਇਚੀ ਦਾ ਪਾਊਡਰ ਤੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਜਿਹੜਾ ਉਹ ਮਿਕਸ ਕਰ ਲੈਣਾ ਆ। ਮੈਂ ਨਾ ਗੈਸ ਜਿਹੜਾ ਆ ਉਹ ਬੰਦ ਕਰ ਦਿੱਤਾ ਸੀਗਾ, ਕਿਉਂਕਿ ਕੜਾਹੀ ਜਿਹੜੀ ਗਰਮ ਸੀਗੀ ਤੇ ਇਹਦੇ ਨਾਲ ਜਿਹੜਾ ਸੂਜੀ ਆ ਉਹ ਸੜ ਵੀ ਸਕਦੀ ਸੀਗੀ। ਤੇ ਹੁਣ ਮੈਂ ਜਿਹੜਾ ਗੈਸ ਆ ਉਹ ਚਲਾ ਦਿੱਤਾ ਆ ਤੇ ਇਹਦੇ ਵਿੱਚ ਮੈਂ ਹੁਣ ਜਿਹੜੀਆਂ ਦੋ ਕੌਲੀਆਂ ਦੁੱਧ ਦੀਆਂ ਪਾਉਣੀਆਂ ਆ, ਪਰ ਮੈਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਦੁੱਧ ਪਾਉਣਾ ਆ। ਇੱਕੋ ਦਮ ਜਿਹੜਾ ਉਹ ਦੁੱਧ ਨਹੀਂ ਪਾਉਣਾ, ਅੱਧਾ ਅੱਧਾ ਕਰਕੇ ਦੁੱਧ ਪਾਉਣਾ ਆ। ਦੋ ਕੌਲੀਆਂ ਦੁੱਧ ਦੀਆਂ ਜਿਹੜੀਆਂ ਹੈ, ਮਤਲਬ ਕਿ ਦੋ ਕੌਲੀਆਂ ਦੁੱਧ ਦੀਆਂ ਹੈ ਨਾ, ਜਿਨ੍ਹਾਂ ਨੂੰ ਮੈਂ ਅੱਧਾ ਅੱਧਾ ਕਰਕੇ ਜਿਹੜਾ ਆ ਉਹ ਸੂਜੀ ਵਿੱਚ ਪਾ ਦਿੱਤਾ ਆ। ਤੇ ਹੁਣ ਇਹਨੂੰ ਜਿਹੜਾ ਆ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ ਆ। ਗੈਸ ਦਾ ਫਲੇਮ ਹੁਣ ਇਸ ਟਾਈਮ ਦੇ ਉੱਤੇ ਮੈਂ ਹਾਈ ਰੱਖਿਆ ਆ, ਕਿਉਂਕਿ ਸੂਜੀ ਤੇ ਭੁੱਜ ਗਈ ਆ ਤੇ ਜਿਹੜਾ ਦੁੱਧ ਆ ਨਾ ਉਹ ਹੁਣ ਇਹਦੇ ਵਿੱਚ ਮਿਕਸ ਕਰਨਾ ਆ। ਬਾਕੀ ਜਿਹੜਾ ਦੁੱਧ ਦਾ ਟੈਂਪਰੇਚਰ ਆ ਉਹ ਨਾ ਤੇ ਬਹੁਤਾ ਠੰਡਾ ਹੋਣਾ ਚਾਹੀਦਾ ਆ ਤੇ ਨਾ ਹੀ ਬਹੁਤਾ ਗਰਮ ਹੋਣਾ ਚਾਹੀਦਾ ਆ। ਜਾਂ ਤੇ ਰੂਮ ਟੈਂਪਰੇਚਰ ਦਾ ਹੋਣਾ ਚਾਹੀਦਾ ਆ ਜਾਂ ਥੋੜ੍ਹਾ ਜਿਹਾ ਕੋਸਾ ਜਿਹਾ ਹੋਣਾ ਚਾਹੀਦਾ ਆ। ਸੋ ਮੈਂ ਚੰਗੀ ਤਰ੍ਹਾਂ ਜਿਹੜਾ ਇਹਨੂੰ ਉਦੋਂ ਤੱਕ ਮਿਕਸ ਕਰ ਲਵਾਂਗੀ ਜਦੋਂ ਤੱਕ ਇਹਦਾ ਇੱਕ ਡੋ ਨਹੀਂ ਬਣ ਜਾਂਦਾ। ਮਤਲਬ ਕਿ ਜਦੋਂ ਸੂਜੀ ਜਿਹੜਾ ਆ ਉਹ ਕੜਾਹੀ ਨੂੰ ਛੱਡਣਾ ਸ਼ੁਰੂ ਕਰ ਦੂਗੀ ਨਾ, ਉਦੋਂ ਤੱਕ ਇਹਨੂੰ ਜਿਹੜਾ ਚੰਗੀ ਤਰ੍ਹਾਂ ਇਸੇ ਤਰ੍ਹਾਂ ਜਿਹੜਾ ਆ ਉਹ ਭੁੰਨ ਲਵਾਂਗੀ। ਸੋ ਸੂਜੀ ਜਿਹੜੀ ਆ ਉਹ ਸਾਰੀ ਇਕੱਠੀ ਹੋ ਗਈ ਆ, ਇੱਕ ਡੋ ਦੀ ਸ਼ੇਪ ਵਿੱਚ ਆ ਗਈ ਆ। ਇਹਨੂੰ ਹੁਣ ਜਿਹੜਾ ਆ ਉਹ ਮੈਂ ਇੱਕ ਥਾਲੀ ਵਿੱਚ ਕੱਢ ਲੈਣਾ ਆ। ਸੂਜੀ ਜਿਹੜੀ ਆ ਇਹਨੂੰ ਮੈਂ ਇੱਕ ਥਾਲੀ ਵਿੱਚ ਕੱਢ ਲਿਆ ਆ। ਇਹਨੂੰ ਮੈਂ ਜਿਹੜਾ ਹੁਣ ਕਰਨਾ ਆ ਠੰਡਾ, ਤਾਂ ਕਿ ਹੱਥ ਨਾ ਸੜਨ ਲੱਡੂ ਬਣਾਉਣ ਵੇਲੇ। ਤੇ ਇਸ ਵਾਸਤੇ ਮੈਂ ਜਿਹੜਾ ਇਹਨੂੰ ਚੰਗੀ ਤਰ੍ਹਾਂ ਥਾਲੀ ਵਿੱਚ ਜਿਹੜਾ ਆ ਉਹ ਫੈਲਾ ਦੇਣਾ ਆ ਤੇ 10-15 ਮਿੰਟ ਮੈਂ ਵੇਟ ਕਰਨੀ ਆ ਕਿ ਸੂਜੀ ਜਿਹੜੀ ਉਹ ਚੰਗੀ ਤਰ੍ਹਾਂ ਠੰਡੀ ਹੋ ਜਾਵੇ। ਸੋ ਸੂਜੀ ਜਿਹੜੀ ਆ ਮੈਂ ਪੱਖੇ ਥੱਲੇ ਰੱਖ ਦਿੱਤਾ ਤੇ ਸੂਜੀ ਜਿਹੜੀ ਉਹ ਠੰਡੀ ਹੋ ਗਈ ਸੀਗੀ। ਫਿਰ ਮੈਂ ਇਹਨੂੰ ਜਿਹੜਾ ਆ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਜਿਹੜਾ ਆ ਉਹ ਇੱਕ ਵਾਰੀ ਜਿਹੜਾ ਆ ਉਹ ਮਲ ਲਿਆ। ਤੇ ਹੁਣ ਇਹਦੇ ਵਿੱਚ ਜਿਹੜਾ ਆ ਉਹ ਦੋ ਚੀਜ਼ਾਂ ਪਾਉਣੀਆਂ ਆ, ਜਿਸ ਨਾਲ ਇੱਕ ਤੇ ਇਹਦਾ ਜਿਹੜਾ ਕਲਰ ਆ ਉਹ ਵਧੀਆ ਆ ਜਾਊਗਾ, ਦੂਜਾ ਜਿਹੜਾ ਇਹਦਾ ਟੇਸਟ ਆ ਹੋਰ ਵੱਧ ਜਾਊਗਾ। ਸੋ ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾਊਂਗੀ ਕਲਰ, ਰੰਗ, ਫੂਡ ਕਲਰ। ਫੂਡ ਕਲਰ ਜਿਹੜਾ ਮੈਂ ਜਲੇਬੀਆਂ ਵਾਲਾ ਲਿਆ ਆ, ਲਾਲ ਰੰਗ। ਇਹਦੇ ਵਿੱਚ ਪਿੰਕ ਕਲਰ ਵੀ ਪਾ ਸਕਦੇ ਆ। ਵੈਸੇ ਪਿੰਕ ਕਲਰ ਪਾਓਗੇ ਨਾ ਤੇ ਇਹ ਹੋਰ ਵਧੀਆ ਰਹੂਗਾ। ਮੇਰੇ ਕੋਲ ਪਿੰਕ ਕਲਰ ਨਹੀਂ ਸੀ, ਇਸ ਕਰਕੇ ਮੈਂ ਰੈੱਡ ਕਲਰ ਹੀ ਪਾ ਦਿੱਤਾ, ਜਿਹੜਾ ਕਿ ਜਲੇਬੀਆਂ ਵਾਲਾ ਰੰਗ ਹੁੰਦਾ ਆ। ਫਿਰ ਮੈਂ ਇਹਦੇ ਵਿੱਚ ਪਾ ਦਿੱਤੇ 2 ਤੋਂ 3 ਚਮਚ ਭਰ ਕੇ ਜਿਹੜੇ ਆ ਉਹ ਗੁਲਾਬ ਦੇ ਸ਼ਰਬਤ ਦੇ, ਜਿਵੇਂ ਕਿ ਰੂਹ ਅਫਜ਼ਾ ਜਾਂ ਤੁਹਾਡੇ ਕੋਲ ਕੋਈ ਹੋਰ ਬ੍ਰਾਂਡ ਦਾ ਵੀ ਅਗਰ ਸ਼ਰਬਤ ਹੈਗਾ ਨਾ, ਉਹ ਵੀ ਅਸੀਂ ਇਹਦੇ ਵਿੱਚ ਪਾ ਸਕਦੇ ਹਾਂ। ਰੂਹ ਅਫਜ਼ਾ ਜਿਹਨੂੰ ਕਹਿ ਲਓ ਸਿੰਪਲ ਲਫ਼ਜ਼ਾਂ ਵਿੱਚ ਕਿ ਰੂਹ ਅਫਜ਼ਾ ਪਾ ਦਿੱਤਾ ਆ 2 ਤੋਂ 3 ਚਮਚ। ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਜਿਹੜਾ ਆ ਉਹ ਮਿਕਸ ਕਰ ਲੈਣਾ ਆ। ਅੱਛਾ, ਜਦੋਂ ਅਸੀਂ ਕੋਈ ਵੀ ਚੀਜ਼ ਬਣਾਉਂਦੇ ਆ ਨਾ ਤੇ ਅਸੀਂ ਆਪਣੇ ਮਤਲਬ ਕਿ ਜੋ ਵੀ ਸਾਡਾ ਦਿਲ ਕਰਦਾ ਨਾ ਜਾਂ ਸਾਡਾ ਦਿਮਾਗ ਕਹਿੰਦਾ ਨਾ, ਉਹਦੇ ਅਕੋਰਡਿੰਗ ਵੀ ਅਸੀਂ ਉਸ ਚੀਜ਼ ਨੂੰ ਬਣਾਉਂਦੇ ਆ। ਸੋ ਅੱਗੇ ਮੈਂ ਜਦੋਂ ਵੀ ਬਣਾਉਂਦੀ ਆ ਹਮੇਸ਼ਾ ਤੋਂ ਥੋੜ੍ਹਾ ਜਿਹਾ ਡਿਫਰੈਂਟ ਤਰੀਕੇ ਨਾਲ ਬਣਾਉਂਦੀ ਆ, ਬਟ ਅੱਜ ਮੈਂ ਥੋੜ੍ਹੇ ਡਿਫਰੈਂਟ ਤਰੀਕੇ ਨਾਲ ਬਣਾਏ ਸੀਗੇ। ਸੋ ਅੱਜ ਜਿਹੜਾ ਆ ਉਹ ਕਲਰ ਵੀ ਬਹੁਤ ਵਧੀਆ ਆਇਆ ਔਰ ਬਹੁਤ ਹੀ ਟੇਸਟੀ ਬਣੇ ਸੀਗੇ। ਸੋ ਮੈਂ ਥੋੜ੍ਹਾ ਜਿਹਾ ਸ਼ਰਬਤ ਹੋਰ ਪਾ ਦਿੱਤਾ ਇਹਦੇ ਵਿੱਚ ਤੇ ਚੰਗੀ ਤਰ੍ਹਾਂ ਜਿਹੜਾ ਸ਼ਰਬਤ ਨੂੰ ਤੇ ਕਲਰ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ ਕਿ ਕਿਤੋਂ ਵੀ ਇਹਦੇ ਵਿੱਚ ਜਿਵੇਂ ਕਿ ਰਹਿ ਨਾ ਜਾਵੇ, ਸੂਜੀ ਦਾ ਟੇਸਟ ਨਾ ਰਹਿ ਜਾਵੇ। ਸੋ ਇਹਨੂੰ ਚੰਗੀ ਤਰ੍ਹਾਂ ਆਟੇ ਵਾਂਗੂ ਜਿਹੜਾ ਉਹ ਮਲ ਲਿਆ ਆ। ਕਲਰ ਜਿਹੜਾ ਆ ਉਹ ਮਿਕਸ ਹੋ ਗਿਆ ਹੈ ਚੰਗੀ ਤਰ੍ਹਾਂ ਨਾਲ। ਸੋ ਹੁਣ ਮੈਂ ਇਹਦੇ ਬਣਾ ਲੈਣੇ ਆ ਲੱਡੂ ਤੇ ਥੋੜ੍ਹਾ ਥੋੜ੍ਹਾ ਪੋਰਸ਼ਨ ਲੈ ਕੇ ਤੇ ਮੈਂ ਇਹਦੇ ਗੋਲ ਗੋਲ ਜਿਹੜੇ ਆ ਉਹ ਲੱਡੂ ਬਣਾ ਲੈਣੇ ਆ। ਸੋ ਲੱਡੂ ਜਿਹੜੇ ਆ ਉਹ ਬਣ ਕੇ ਤਿਆਰ ਹੋ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਦਵਾਂਗੇ ਲਾਸਟ ਲੁੱਕ। ਸੋ ਜਿਸ ਵਾਸਤੇ ਮੈਂ ਇੱਕ ਪਲੇਟ ਦੇ ਵਿੱਚ ਜਿਹੜਾ ਆ ਉਹ ਨਾਰੀਅਲ ਦਾ ਬੁਰਾਦਾ ਪਾ ਲਿਆ ਆ ਤੇ ਲੱਡੂਆਂ ਨੂੰ ਜਿਹੜਾ ਨਾਰੀਅਲ ਦੇ ਬੁਰਾਦੇ ਦੇ ਨਾਲ ਕੋਟ ਕਰ ਲਿਆ ਆ। ਤੇ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਸੋਹਣੀ ਲੁੱਕ ਆਈ ਆ। ਸਾਰੇ ਹੀ ਲੱਡੂ ਜਿਹੜੇ ਆ ਉਹ ਮੈਂ ਜਿਹੜੇ ਐਵੇਂ ਹੀ ਕੋਟ ਕਰ ਲੈਣੇ ਆ। ਸੋ ਲੱਡੂ ਜਿਹੜੇ ਆ ਉਹ ਬਣ ਕੇ ਤਿਆਰ ਹੋ ਗਏ ਆ, ਬਹੁਤ ਹੀ ਸੋਹਣੇ ਲੱਗ ਰਹੇ ਸੀਗੇ ਔਰ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਬਣੇ ਆ। ਤੇ ਤੁਸੀਂ ਜੋ ਕੈਮਰਾ ਜਿਹੜਾ ਜਿਸ ਤਰ੍ਹਾਂ ਦੇ ਕੈਮਰੇ ਵਿੱਚ ਨਜ਼ਰ ਆਉਂਦੇ ਆ ਨਾ, ਇਸ ਤੋਂ ਵੀ ਵਧੀਆ ਰੀਅਲ ਵਿੱਚ ਨਜ਼ਰ ਆ ਰਹੇ ਸੀਗੇ। ਸੋ ਬਹੁਤ ਹੀ ਟੇਸਟੀ ਬਣੇ, ਸਾਰਿਆਂ ਨੇ ਬਹੁਤ ਪਸੰਦ ਕੀਤੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਸੋ ਮਿਲਦੇ ਆ ਨੈਕਸਟ ਵਲੌਗ ਵਿੱਚ। ਸਤਿ ਸ਼੍ਰੀ ਅਕਾਲ।